ਆ ਬਾਣੀਏ ਹੋਏ, ਲਾਲੇ, ਸੇਠ, ਮਹਾਜਨ, ਜਿਨ੍ਹਾਂ ਨੂੰ ਅਸੀਂ ਅਕਸਰ ਕਮਜ਼ੋਰ ਕਹਿੰਦੇ ਆ ਨਾ, ਇਹ ਵੀ ਕਦੇ ਤਲਵਾਰ ਦੇ ਕਹਿੰਦੇ ਧਨੀ ਹੁੰਦੇ ਸੀ। ਇਹਨਾਂ ਦੇ ਹੱਥ ਤਲਵਾਰ ਤੋਂ ਕਲਮ ਕਿਵੇਂ ਆ ਗਈ, ਇਹ ਗੱਲ ਦੀ ਕਹਾਣੀ ਅੱਜ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਕਿਉਂਕਿ ਅੱਜ ਅਗਰਸੈਨ ਜਯੰਤੀ ਆ ਤੇ ਇਹਨਾਂ ਦਾ ਵੀ ਵੱਡ ਵਡੇਰਾ ਬੜਾ ਯੋਧਾ ਹੋਇਆ, ਜਿਹੜਾ ਕਸ਼ੱਤਰੀय ਵੰਸ਼ ਦੇ ਵਿੱਚੋਂ ਜਿਹੜਾ ਕਹਿੰਦੇ ਸੀ, ਜਿਹਦਾ ਨਾਂ ਸੀ ਅਗਰਸੇਨ, ਜਿਹੜੇ ਦੁਆਪਰ ਯੁੱਗ ਦੇ ਵਿੱਚ ਹੋਏ ਆ। ਤੇ ਰਾਮਚੰਦਰ ਜੀ ਦੇ ਕਹਿੰਦੇ ਗਾਹਾਂ ਜਿਹੜਾ ਬੇਟਾ ਸੀ ਕੁਸ਼, ਉਹਦੀ ਕਿ 34ਵੀਂ ਜੱਦ ਦੇ ਵਿੱਚੋਂ ਇਹ ਰਾਜਾ ਹੋਇਆ ਤੇ ਬੜਾ ਮਹਾਨ ਤੇ ਤਾਕਤਵਰ ਤੇ ਬੜਾ ਦਾਨਸ਼ਮੰਦ ਰਾਜਾ ਹੋਇਆ। ਇਹਨਾਂ ਦੇ ਹੱਥ ਤਲਵਾਰ ਤੋਂ ਕਲਮ ਕਿਵੇਂ ਆ ਗਈ, ਇਹ ਗੱਲ ਦੀ ਕਹਾਣੀ ਅੱਜ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਕਿਉਂਕਿ ਅੱਜ ਅਗਰਸੈਨ ਜਯੰਤੀ ਆ ਤੇ ਇਹਨਾਂ ਦਾ ਵੀ ਵੱਡ ਵਡੇਰਾ ਬੜਾ ਯੋਧਾ ਹੋਇਆ, ਜਿਹੜਾ ਕਸ਼ੱਤਰੀय ਵੰਸ਼ ਦੇ ਵਿੱਚੋਂ ਜਿਹੜਾ ਕਹਿੰਦੇ ਸੀ, ਜਿਹਦਾ ਨਾਂ ਸੀ ਅਗਰਸੇਨ, ਜਿਹੜੇ ਦੁਆਪਰ ਯੁੱਗ ਦੇ ਵਿੱਚ ਹੋਏ ਆ। ਤੇ ਰਾਮਚੰਦਰ ਜੀ ਦੇ ਕਹਿੰਦੇ ਗਾਹਾਂ ਜਿਹੜਾ ਬੇਟਾ ਸੀ ਕੁਸ਼, ਉਹਦੀ ਕਿ 34ਵੀਂ ਜੱਦ ਦੇ ਵਿੱਚੋਂ ਇਹ ਰਾਜਾ ਹੋਇਆ ਤੇ ਬੜਾ ਮਹਾਨ ਤੇ ਤਾਕਤਵਰ ਤੇ ਬੜਾ ਦਾਨਸ਼ਮੰਦ ਰਾਜਾ ਹੋਇਆ। ਇਸ ਰਾਜੇ ਦੀਆਂ ਕਥਾਵਾਂ ਵੀ ਸੁਣਨ ਵਾਲੀਆਂ ਨੇ, ਕਿਉਂਕਿ ਇਹ ਰਾਜੇ ਨੇ ਇੰਦਰ ਦੇ ਨਾਲ ਮੱਥਾ ਲਾਇਆ ਸੀ। ਤੇ ਮੱਥਾ ਕਦੋਂ ਲਾਇਆ? ਇਹਨਾਂ ਦੀ ਸ਼ਾਦੀ ਮਾਧਵੀ ਨਾਂ ਦੀ ਇੱਕ ਰਾਜਕੁਮਾਰੀ ਨਾਲ ਹੁੰਦੀ ਹੈ, ਜਿਹੜੀ ਆਪਦੇ ਸਵੰਬਰ ਦੇ ਵਿੱਚ ਇਹਨਾਂ ਨੂੰ ਚੁਣਦੀ ਆ, ਕਿਉਂਕਿ ਉਸ ਦੌਰ ਦੇ ਵਿੱਚ ਕੀ ਆ, ਲੜਕੀਆਂ ਨੂੰ ਇੰਨੀ ਆਜ਼ਾਦੀ ਹੁੰਦੀ ਸੀ, ਆਪਦਾ ਵਰ ਆਪ ਚੁਣਦੀਆਂ ਸੀ। ਤੇ ਜਦੋਂ ਇਹਨਾਂ ਦੀ ਚੋਣ ਕਰ ਲਈ ਜਾਂਦੀ ਆ ਉਹਦੇ ਵੱਲੋਂ, ਤਾਂ ਫਿਰ ਇੰਦਰ ਕੀ ਆ, ਬੜਾ ਕ੍ਰੋਧਿਤ ਹੁੰਦਾ, ਕਿਉਂਕਿ ਇੰਦਰ ਖੁਦ ਮਾਧਵੀ ਨੂੰ ਪਸੰਦ ਕਰਦਾ ਸੀ। ਤੇ ਫਿਰ ਇੰਦਰ ਇਹਨਾਂ ਤੇ ਕੀ ਆ, ਕਹਿਰ ਢਾਉਂਦਾ, ਇਹਨਾਂ ਦੇ ਰਾਜ ਦੇ ਵਿੱਚ ਕਾਲ ਪਾ ਦਿੰਦਾ। ਤੇ ਫਿਰ ਇਹ ਕੀ ਆ, ਉਹਦੇ ਨਾਲ ਯੁੱਧ ਲੜਦੇ ਆ ਤੇ ਉਸ ਯੁੱਧ ਦੇ ਵਿੱਚ ਸੱਚਾਈ ਤੇ ਚੱਲਣ